ਹਾਲੇਲੂਇਆ। ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਵਰ, ਬੀਤੀ ਰਾਤ ਸੰਭਾਲ ਕੇ ਰੱਖਿਆ, ਦਇਆ ਕੀਤੀ, ਅੱਜ ਦਾ ਨਵਾਂ ਦਿਨ ਦਿਖਾਇਆ, ਇਸ ਦਿਨ ਦੇ ਲਈ ਤੇਰਾ ਧੰਨਵਾਦ। ਮਹਾਨ ਪਰਮੇਸ਼ਵਰ, ਨਵੀਆਂ ਅਸ਼ੀਸ਼ਾਂ, ਨਵੀਆਂ ਬਰਕਤਾਂ ਦੇ ਲਈ ਵੀ ਤੇਰਾ ਧੰਨਵਾਦ। ਖੁਦਾਵੰਦ ਮਹਾਨ ਪਿਤਾ, ਅੱਜ ਜੋ ਵੀ ਵਚਨ ਹੋਵੇ ਤੇਰੇ ਵੱਲੋਂ ਹੋਵੇ। ਪਵਿੱਤਰ ਆਤਮਾ ਜੀ, ਬੋਲਣ 'ਚ ਅਗਵਾਈ ਕਰਨੀ, ਦਇਆ ਕਰਨੀ, ਜੋ ਵੀ ਲਫ਼ਜ਼ ਹੋਣ ਤੇਰੇ ਵੱਲੋਂ ਹੋਣ। ਖੁਦਾਵੰਦ ਮਹਾਨ ਪਰਮੇਸ਼ਵਰ, ਇਸ ਵਚਨ ਦੇ ਦੁਆਰਾ ਆਸ਼ੀਸ਼ ਬਰਕਤ ਮਿਲੇ ਸਭ ਨੂੰ, ਤੇਰਾ ਅਨੁਗ੍ਰਹਿ ਹੋਵੇ। ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਖੁਦਾਵੰਦ ਦੇ ਪਿਆਰਿਓ, ਅੱਜ ਦਾ ਵਚਨ ਦੇਖਾਂਗੇ ਮਰਕੁਸ ਨੌਂ ਦਾ ਇੱਕੀ ਤੋਂ ਤੇਈ ਤੱਕ। ਇਸ ਵਿੱਚ ਕੀ ਲਿਖਿਆ? ਯੀਸ਼ੂ ਨੇ ਉਹਦੇ ਪਿਤਾ ਨੂੰ ਪੁੱਛਿਆ, ਇਸ ਦਾ ਇਹ ਹਾਲ ਕਦੋਂ ਤੋਂ ਹੈ? ਉਹ ਬੋਲਿਆ, ਛੋਟੇ ਹੁੰਦਿਆਂ ਤੋਂ ਹੀ, ਅਤੇ ਕਈ ਵਾਰ ਉਸ ਨੇ ਇਹਨੂੰ ਅੱਗ ਵਿੱਚ ਅਤੇ ਪਾਣੀ ਵਿੱਚ ਵੀ ਸੁੱਟਿਆ ਹੈ ਜੋ ਇਹਦਾ ਨਾਸ ਕਰੇ। ਪਰ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਖਾ ਕੇ ਸਾਡੀ ਸਹਾਇਤਾ ਕਰੋ। ਯੀਸ਼ੂ ਨੇ ਉਹਨੂੰ ਆਖਿਆ, ਜੇ ਤੁਸੀਂ ਕਰ ਸਕਦੇ ਹੋ, ਇਹ ਕੀ ਗੱਲ ਹੈ? ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਜਦੋਂ ਮਿਰਗੀ ਵਾਲੇ ਬੱਚੇ ਨੂੰ ਪ੍ਰਭੂ ਯੀਸ਼ੂ ਕੋਲ ਲੈ ਕੇ ਆਏ ਤਾਂ ਉਸਦੇ ਪਿਤਾ ਨੇ ਯੀਸ਼ੂ ਨੂੰ ਕੀ ਕਿਹਾ? ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਖਾ ਕੇ ਸਾਡੀ ਸਹਾਇਤਾ ਕਰੋ। ਇਹ ਕੀ ਹੈ? ਇਹ ਇਹ ਅਵਿਸ਼ਵਾਸ ਦੀ ਨਿਸ਼ਾਨੀ ਆ ਕਿ ਜੇ ਤੁਸੀਂ ਕਰ ਸਕਦੇ ਹੋ। ਇਹ ਕੀ ਸੀ? ਘੱਟ ਵਿਸ਼ਵਾਸ ਦੀ ਨਿਸ਼ਾਨੀ ਸੀ। ਤੇ ਯੀਸ਼ੂ ਨੇ ਉਹਨੂੰ ਕੀ ਆਖਿਆ? ਯੀਸ਼ੂ ਨੇ ਉਹਨੂੰ ਆਖਿਆ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਤਾਂ ਉਸ ਵੇਲੇ ਉਸ ਬੱਚੇ ਦੇ ਪਿਤਾ ਨੇ ਉੱਚੀ ਆਵਾਜ਼ ਨਾਲ ਕਿਹਾ, ਮੈਂ ਵਿਸ਼ਵਾਸ ਕਰਦਾ ਹਾਂ, ਤੁਸੀਂ ਮੇਰੇ ਵਿਸ਼ਵਾਸ ਦਾ ਹੱਲ ਕਰੋ। ਜਦ ਪ੍ਰਭੂ ਯੀਸ਼ੂ ਨੇ ਆਪਣੇ ਪਿਤਾ ਯਹੋਵਾ ਦੇ ਦਿੱਤੇ ਅਖਤਿਆਰ ਨਾਲ ਉਸ ਅਸ਼ੁੱਧ ਆਤਮਾ ਨੂੰ ਝਿੜਕਿਆ ਤੇ ਉਸ ਨੂੰ ਕਿਹਾ, ਹੇ ਗੁੰਗੀ ਬੋਲੀ ਆਤਮਾ, ਮੈਂ ਤੈਨੂੰ ਹੁਕਮ ਦਿੰਦਾ ਹਾਂ ਜੋ ਇਸ ਵਿੱਚੋਂ ਨਿਕਲ ਜਾ ਅਤੇ ਫੇਰ ਕਦੇ ਇਸ ਵਿੱਚ ਨਾ ਵੜੀਂ। ਹਾਲੇਲੂਇਆ। ਅਤੇ ਉਹ ਬੱਚਾ ਉਸੇ ਘੜੀ ਚੰਗਾ ਹੋ ਗਿਆ। ਇਹ ਕੀ ਸੀ? ਇਹ ਵਿਸ਼ਵਾਸ ਸੀ। ਪਰਮੇਸ਼ਵਰ ਨੇ ਉਹਨੂੰ ਝਿੜਕਿਆ ਤੇ ਭੈੜੀ ਆਤਮਾ ਉਸ ਬੱਚੇ ਵਿੱਚੋਂ ਨਿਕਲ ਗਈ। ਇਹ ਵਚਨ ਕੀ ਸਿਖਾਉਂਦਾ? ਜਦੋਂ ਆਪਾਂ ਸੱਚੇ ਦਿਲ ਅਤੇ ਪੂਰੇ ਵਿਸ਼ਵਾਸ ਨਾਲ ਪਰਮੇਸ਼ਰ ਤੋਂ ਮੰਗਦੇ ਹਾਂ ਤਾਂ ਸਾਡੇ ਲਈ ਪੂਰਾ ਹੋ ਜਾਂਦਾ ਹੈ। ਕੋਈ ਕੰਮ ਅਜਿਹਾ ਨਹੀਂ ਹੈ ਜਿਹੜਾ ਨਾ ਹੋ ਸਕੇ। ਹਾਲੇਲੂਇਆ। ਇਬਰਾਨੀਆਂ 'ਚ ਗਿਆਰਾਂ ਦੀ ਇੱਕ ਪੜ੍ਹਦੇ ਹਾਂ, ਉਹ 'ਚ ਕੀ ਲਿਖਿਆ? ਹੁਣ ਵਿਸ਼ਵਾਸ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਅਤੇ ਅਣਦੇਖੀਆਂ ਵਸਤਾਂ ਦਾ ਸਬੂਤ ਹੈ। ਹਾਲੇਲੂਇਆ। ਵਚਨ ਕੀ ਕਹਿ ਰਿਹਾ ਇਸ 'ਚ?
ਵਿਸ਼ਵਾਸ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਹੈ। ਵਿਸ਼ਵਾਸ ਉਹਨਾਂ ਚੀਜ਼ਾਂ ਲਈ ਜਿਹੜੀਆਂ ਦੀ ਅਸੀਂ ਆਸ ਕਰਦੇ ਹਾਂ, ਜੋ ਚੀਜ਼ ਅਜੇ ਆਪਣੇ ਕੋਲ ਨਹੀਂ ਹੈ, ਨਾ ਹਜੇ ਆਪਾਂ ਉਸ ਨੂੰ ਦੇਖਿਆ ਹੈ, ਸਾਡੀਆਂ ਅੱਖਾਂ ਨੇ ਉਹ ਚੀਜ਼ ਜੋ ਦੇਖੀ ਨਾ ਹੋਵੇ, ਉਹ ਚੀਜ਼ਾਂ ਲਈ ਵਿਸ਼ਵਾਸ ਰੱਖ ਕੇ ਆਸ ਕਰਨੀ ਹੈ। ਜਿਨ੍ਹਾਂ ਭੈਣਾਂ ਕੋਲ ਅੱਜ ਬੱਚੇ ਨਹੀਂ, ਉਹ ਇਸ ਵਚਨ ਤੇ ਗੌਰ ਕਰਨ। ਉਹਨਾਂ ਚੀਜ਼ਾਂ ਦੇ ਲਈ ਵਿਸ਼ਵਾਸ ਕਰੋ ਜੋ ਤੁਹਾਡੇ ਕੋਲ ਨਹੀਂ ਹੈ। ਪ੍ਰਭੂ ਤੇ ਵਿਸ਼ਵਾਸ ਕਰਕੇ ਆਸ ਰੱਖੋ। ਆਉਂਦੇ ਸਮੇਂ ਵਿੱਚ ਤੁਸੀਂ ਬੱਚੇ ਦੀ ਆਸ਼ੀਸ਼ ਲਈ ਤਿਆਰ ਰਹੋ। ਪ੍ਰਭੂ ਤੁਹਾਨੂੰ ਬੇਬੀ ਬਲੇਸਿੰਗ ਦੇਣ ਜਾ ਰਿਹਾ। ਹਾਲੇਲੂਇਆ। ਅੱਗੇ ਕੀ ਲਿਖਿਆ? ਭਰੋਸਾ ਅਣਦੇਖੀਆਂ ਵਸਤਾਂ ਦਾ ਸਬੂਤ ਹੈ। ਹਾਲੇਲੂਇਆ। ਵਿਸ਼ਵਾਸ ਉਹਨਾਂ ਚੀਜ਼ਾਂ ਉੱਤੇ ਜਿਨ੍ਹਾਂ ਨੂੰ ਸਾਡੀਆਂ ਅੱਖਾਂ ਦੇਖ ਨਹੀਂ ਸਕਦੀਆਂ, ਜਿਹੜੀਆਂ ਚੀਜ਼ਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ, ਜਿੱਦਾਂ ਕਿ ਅਸੀਂ ਪਰਮੇਸ਼ਰ ਨੂੰ ਨਹੀਂ ਦੇਖ ਸਕਦੇ, ਸਵਰਗ ਨਹੀਂ ਦੇਖ ਸਕਦੇ, ਹਵਾ ਨਹੀਂ ਦੇਖ ਸਕਦੇ, ਪਰ ਉਹ ਹੈ। ਅਣਦੇਖੀਆਂ ਚੀਜ਼ਾਂ ਲਈ ਭਰੋਸਾ ਰੱਖਣਾ, ਵਿਸ਼ਵਾਸ ਕਰਨਾ। ਅੱਜ ਜੋ ਚੀਜ਼ਾਂ ਤੁਹਾਡੇ ਕੋਲੇ ਨਹੀਂ ਆ, ਉਹਨਾਂ ਲਈ ਵਿਸ਼ਵਾਸ ਕਰੋ। ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿਓ ਅੱਜ ਤੋਂ। ਆਉਂਦੇ ਸਮੇਂ ਵਿੱਚ ਪਰਮੇਸ਼ਰ ਤੁਹਾਨੂੰ ਉਹਨਾਂ ਵਸਤਾਂ ਦੇ ਨਾਲ ਬਲੈਸ ਕਰੇਗਾ। ਜਦੋਂ ਆਪਾਂ ਬਾਰਾਂ ਸਾਲ ਦੀ ਰੋਗਣ ਔਰਤ ਬਾਰੇ ਪੜ੍ਹਦੇ ਹਾਂ, ਉਹ 'ਚ ਕੀ ਲਿਖਿਆ? ਉਹ ਸੋਚਦੀ ਸੀ ਕਿ ਜੇ ਮੈਂ ਯਿਸੂ ਦੇ ਕੱਪੜੇ ਨੂੰ ਹੀ ਛੂਹ ਲਵਾਂਗੀ ਤਾਂ ਮੈਂ ਕੀ ਆ, ਚੰਗੀ ਹੋ ਜਾਵਾਂਗੀ। ਇਹ ਕੀ ਸੀ? ਉਹਦਾ ਵਿਸ਼ਵਾਸ ਸੀ, ਇਹ ਉਹਦਾ ਭਰੋਸਾ ਸੀ ਜਿਹੜਾ ਪਰਮੇਸ਼ਰ ਤੇ ਸੀ। ਉਹਨੂੰ ਪਤਾ ਸੀ, ਪੂਰਾ ਵਿਸ਼ਵਾਸ ਸੀ ਉਹਦਾ ਦ੍ਰਿੜ ਕਿ ਜੇ ਮੈਂ ਪਰਮੇਸ਼ਰ ਦੇ ਕੱਪੜੇ ਨੂੰ ਛੂਹ ਲਵਾਂਗੀ ਤਾਂ ਮੈਂ ਕੀ ਹੋ ਜਾਵਾਂਗੀ, ਚੰਗੀ ਹੋ ਜਾਵਾਂਗੀ। ਜਦੋਂ ਉਹਨੇ ਭੀੜ ਵਿੱਚ ਪ੍ਰਭੂ ਯਿਸੂ ਦੇ ਪੱਲੇ ਨੂੰ ਹੱਥ ਲਾਇਆ ਤਾਂ ਉਹ ਉਸੇ ਘੜੀ ਚੰਗੀ ਹੋ ਗਈ। ਇਹ ਕੀ ਸੀ? ਉਹਦਾ ਵਿਸ਼ਵਾਸ। ਜਦ ਪਰਮੇਸ਼ਰ ਨੇ ਕਿਹਾ ਕਿ ਮੇਰੇ ਕੱਪੜਿਆਂ ਨੂੰ ਕਿਸ ਨੇ ਹੱਥ ਲਾਇਆ ਜਾਂ ਮੈਨੂੰ ਕਿਸ ਨੇ ਛੂਹਿਆ, ਤਾਂ ਉਸ ਔਰਤ ਨੇ ਕਿਹਾ, ਪ੍ਰਭੂ ਜੀ ਮੈਂ ਤੁਹਾਨੂੰ ਛੂਹਿਆ। ਤਾਂ ਪ੍ਰਭੂ ਯਿਸੂ ਨੇ ਉਸ ਔਰਤ ਨੂੰ ਦੇਖ ਕੇ ਕੀ ਕਿਹਾ ਕਿ ਜਾ, ਤੈਨੂੰ ਤੇਰੇ ਵਿਸ਼ਵਾਸ ਨੇ ਚੰਗਾ ਕਰਤਾ। ਹਾਲੇਲੂਇਆ। ਪਰ ਅੱਜ ਆਪਾਂ ਕੀ ਕਰਦੇ ਹਾਂ? ਜਿੰਨਾ ਚਿਰ ਪ੍ਰਭੂ ਦੇ ਦਾਸ ਸਾਡੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਨਹੀਂ ਕਰਦੇ, ਜਿੰਨਾ ਚਿਰ ਪਾਦਰੀ ਸਾਡੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਨਹੀਂ ਕਰਦੇ, ਸਾਨੂੰ ਤਸੱਲੀ ਨਹੀਂ ਹੁੰਦੀ, ਸਾਨੂੰ ਉਨਾ ਚਿਰ ਚੈਨ ਹੀ ਨਹੀਂ ਆਉਂਦਾ। ਕਿਉਂ? ਕਿਉਂਕਿ ਅਸੀਂ ਪ੍ਰਭੂ ਦੇ ਦਾਸ ਦੀ ਦੂਰ ਖੜ੍ਹ ਕੇ ਕੀਤੀ ਪ੍ਰਾਰਥਨਾ ਤੇ ਵਿਸ਼ਵਾਸ ਨਹੀਂ ਕਰਦੇ, ਉਹ 'ਤੇ ਭਰੋਸਾ ਨਹੀਂ ਕਰਦੇ। ਮਸੀਹ ਜੀਵਨ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਆ ਵੀ ਜੇ ਪਰਮੇਸ਼ਰ ਦੇ ਦਾਸ ਨੇ ਦੂਰ ਖੜ੍ਹ ਕੇ ਪ੍ਰਾਰਥਨਾ ਕਰਤੀ ਤਾਂ ਸਾਡੇ ਲਈ ਕੰਮ ਨਹੀਂ ਕਰੇਗੀ ਜਾਂ ਸਾਡੇ ਜੀਵਨ 'ਚ ਕੰਮ ਨਹੀਂ ਕਰੇਗੀ ਕਰੇਗੀ ਪਰ ਸਾਡਾ ਵਿਸ਼ਵਾਸ ਨਹੀਂ ਆ। ਸਾਨੂੰ ਕੀ ਹੈ? ਦ੍ਰਿੜ ਹੋਣਾ ਪਏਗਾ, ਵਿਸ਼ਵਾਸ 'ਚ ਪੱਕੇ ਹੋਣਾ ਪਏਗਾ, ਫਿਰ ਉਹ ਚੀਜ਼ ਆਪਣੇ ਲਈ ਕੰਮ ਕਰੇਗੀ। ਹਾਲੇਲੂਇਆ। ਇਸ ਤਰ੍ਹਾਂ ਜਦੋਂ ਆਪਾਂ ਮਤੀ ਸਤਾਰਾਂ ਦੇ ਵੀਹ 'ਚ ਪੜ੍ਹਦੇ ਹਾਂ, ਕੀ ਲਿਖਿਆ ਇਸ 'ਚ? ਉਸ ਨੇ ਉਹਨੂੰ ਕਿਹਾ, ਆਪਣੇ ਥੋੜ੍ਹੇ ਵਿਸ਼ਵਾਸ ਦੇ ਕਾਰਨ, ਕਿਉਂ ਜੋ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਹਾਡੇ ਵਿੱਚ ਇੱਕ ਰਾਈ ਦੇ ਦਾਣੇ ਸਮਾਨ ਵਿਸ਼ਵਾਸ ਹੋਵੇ ਤਾਂ ਤੁਸੀਂ ਇਸ ਪਹਾੜ ਨੂੰ ਕਹੋਗੇ ਜੋ ਇੱਥੋਂ ਹਟ ਕੇ ਉਸ ਥਾਂ ਚਲਿਆ ਜਾ, ਅਤੇ ਉਹ ਚਲਿਆ ਜਾਵੇਗਾ, ਅਤੇ ਤੁਹਾਡੇ ਲਈ ਕੋਈ ਵੀ ਕੰਮ ਮੁਸ਼ਕਲ ਨਾ ਹੋਵੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ?
ਪ੍ਰਭੂ ਯਿਸੂ ਕੀ ਕਹਿੰਦੇ ਹਨ? ਜੇ ਤੁਸੀਂ ਪ੍ਰਭੂ ਯਿਸੂ ਕੀ ਕਹਿੰਦੇ ਹਨ? ਜੇ ਤੁਹਾਡੇ ਵਿੱਚ ਥੋੜ੍ਹਾ ਜਿਹਾ ਵਿਸ਼ਵਾਸ ਹੈ, ਜਿੱਦਾਂ ਵਚਨ 'ਚ ਲਿਖਿਆ, ਜੇ ਤੁਹਾਡੇ 'ਚ ਰਾਈ ਦੇ ਇੱਕ ਦਾਣੇ ਜਿੰਨਾ ਵਿਸ਼ਵਾਸ ਹੋਵੇ ਤਾਂ ਤੁਹਾਡੇ ਲਈ ਸਭ ਕੁਝ ਹੋ ਸਕਦਾ ਹੈ। ਮਸੀਹੀ ਜ਼ਿੰਦਗੀ 'ਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਅੱਗੇ ਜਦੋਂ ਆਪਾਂ ਰੋਮੀਆਂ 'ਚ ਪੜ੍ਹਦੇ ਹਾਂ ਦਸ ਦੀ ਸਤਾਰਾਂ 'ਚ, ਸੋ ਵਿਸ਼ਵਾਸ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਹਾਲੇਲੂਇਆ। ਵਚਨ ਕੀ ਕਹਿ ਰਿਹਾ? ਸੋ ਵਿਸ਼ਵਾਸ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਵਿਸ਼ਵਾਸ ਆਪਣੇ ਆਪ ਹੀ ਨਹੀਂ ਆ ਜਾਂਦਾ। ਵਿਸ਼ਵਾਸ ਆਉਂਦਾ ਪ੍ਰਭੂ ਦਾ ਵਚਨ ਸੁਣਨ ਨਾਲ। ਜਦੋਂ ਅਸੀਂ ਪ੍ਰਭੂ ਦੀ ਪਵਿੱਤਰ ਬਾਣੀ ਸੁਣਦੇ ਹਾਂ, ਉਹਦਾ ਸੁਸਮਾਚਾਰ ਸੁਣਦੇ ਹਾਂ, ਫਿਰ ਸਾਡੇ ਅੰਦਰ ਕੀ ਹੁੰਦਾ? ਵਿਸ਼ਵਾਸ ਬਣਦਾ। ਜਦ ਵੀ ਸਾਨੂੰ ਮੌਕਾ ਮਿਲੇ, ਜ਼ਿਆਦਾ ਤੋਂ ਜ਼ਿਆਦਾ ਪ੍ਰਭੂ ਦਾ ਵਚਨ ਸੁਣੀਏ। ਜਦ ਅਸੀਂ ਵਚਨ ਸੁਣਦੇ ਹਾਂ ਤਾਂ ਆਪਣੇ ਕੰਨਾਂ ਨੂੰ ਵੀ ਖੁੱਲ੍ਹਾ ਰੱਖੀਏ। ਇਹ ਨਹੀਂ ਹੈ ਕਿ ਜਾਂ ਕੋਈ ਪਾਸਟਰ ਸਾਹਿਬਾਨ ਜਾਂ ਆਪਾਂ ਉੱਦਾਂ ਸੁਣ ਰਹੇ ਹਾਂ, ਉਹਦਾ ਚੱਲੀ ਜਾ ਰਿਹਾ ਅਤੇ ਅਸੀਂ ਇੱਧਰੋਂ ਭਾਂਡੇ ਧੋਈ ਜਾਂਦੇ ਹਾਂ ਜਾਂ ਸਬਜ਼ੀ ਕੱਟੀ ਜਾਂਦੇ ਹਾਂ ਜਾਂ ਘਰ ਦੇ ਕੰਮਾਂ 'ਚ ਵਿਅਸਤ ਹਾਂ। ਜੇ ਪਰਮੇਸ਼ਰ ਦਾ ਵਚਨ ਸੁਣ ਰਹੇ ਹੋ ਤਾਂ ਉਹਨੂੰ ਕੰਨ ਖੋਲ੍ਹ ਕੇ ਸੁਣੋ, ਧਿਆਨ ਨਾਲ ਸੁਣੋ ਕਿ ਵਚਨ ਕੀ ਕਹਿ ਰਿਹਾ, ਤਾਂ ਜੋ ਪ੍ਰਭੂ ਦਾ ਵਚਨ ਸਾਡੇ ਅੰਦਰ ਜਾਵੇ। ਜਿੰਨਾ ਅਸੀਂ ਪ੍ਰਭੂ ਦਾ ਵਚਨ ਵੱਧ ਤੋਂ ਵੱਧ ਪੜ੍ਹਾਂਗੇ ਜਾਂ ਸੁਣਾਂਗੇ, ਪਰਮੇਸ਼ਰ ਦਾ ਵਚਨ ਸਾਡੇ ਅੰਦਰ ਘਰ ਕਰੇਗਾ, ਉਹ ਸਾਡੇ ਅੰਦਰ ਜਾਵੇਗਾ, ਉਨਾ ਹੀ ਸਾਡਾ ਵਿਸ਼ਵਾਸ ਵਧੇਗਾ, ਉਨਾ ਹੀ ਸਾਡਾ ਵਿਸ਼ਵਾਸ ਪਰਮੇਸ਼ਰ ਵਿੱਚ ਪੱਕਾ ਹੋਵੇਗਾ ਅਤੇ ਅਸੀਂ ਵਿਸ਼ਵਾਸ ਵਿੱਚ ਹੋਰ ਮਜ਼ਬੂਤ ਹੋ ਜਾਵਾਂਗੇ। ਹਾਲੇਲੂਇਆ। ਸੋ ਸਾਨੂੰ ਪ੍ਰਭੂ ਦੇ ਵਚਨ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਹਾਲੇਲੂਇਆ। ਸੋ ਸਾਨੂੰ ਪ੍ਰਭੂ ਦੇ ਵਚਨਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ, ਭਰੋਸਾ ਰੱਖਣਾ ਚਾਹੀਦਾ। ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਪਰਮੇਸ਼ਰ ਦਾ ਅਨੁਗ੍ਰਹਿ ਉਤਰੇ। ਆਓ ਅਸੀਂ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਪਿਆਰੇ ਪਿਤਾ ਯਿਸੂ ਨਾਸਰੀ, ਜਿੱਦਾਂ ਤੇਰਾ ਵਚਨ ਕਹਿੰਦਾ ਹੈ, ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ। ਖੁਦਾਵੰਦ, ਅਸੀਂ ਵੀ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਕਿ ਜਦ ਵੀ ਅਸੀਂ ਵਚਨ ਪੜ੍ਹੀਏ, ਸੁਣੀਏ, ਉਸ ਵਚਨ ਦੇ ਨਾਲ ਸਾਡਾ ਵਿਸ਼ਵਾਸ ਹੋਰ ਵੀ ਮਜ਼ਬੂਤ ਹੋਵੇ, ਸਾਡੀ ਜ਼ਿੰਦਗੀ 'ਚ ਤੇਰਾ ਵਚਨ ਕੰਮ ਕਰੇ। ਪਵਿੱਤਰ ਆਤਮਾ ਜੀ, ਸਾਡੀ ਮਦਦ ਸਹਾਇਤਾ ਕਰੋ। ਪ੍ਰਭੂ ਯਿਸੂ, ਮੈਂ ਦ੍ਰਿੜ ਵਿਸ਼ਵਾਸ ਨਾਲ ਪ੍ਰਾਰਥਨਾ ਕਰਦਾ, ਜੋ ਭਾਈ ਭੈਣ ਬਿਮਾਰੀ ਦੇ ਬਿਸਤਰੇ ਤੇ ਨੇ, ਉਹਨਾਂ ਨੂੰ ਚੰਗਾ ਕਰੋ। ਪਿਆਰੇ ਪਿਤਾ, ਜਿਸ ਤਰ੍ਹਾਂ ਬਾਰਾਂ ਸਾਲ ਦੀ ਰੋਗਣ ਆਪਣੇ ਵਿਸ਼ਵਾਸ ਦੇ ਨਾਲ ਤੇਰਾ ਪੱਲਾ ਛੂਹ ਕੇ ਚੰਗੀ ਹੋ ਗਈ, ਇਹ ਭੈਣ ਭਾਈ ਵੀ ਜੋ ਬਿਮਾਰੀ ਦੇ ਬਿਸਤਰ ਤੇ ਨੇ, ਇਹ ਵੀ ਆਪਣੇ ਦ੍ਰਿੜ ਵਿਸ਼ਵਾਸ ਦੇ ਨਾਲ ਚੰਗੇ ਹੋ ਜਾਣ। ਪਿਆਰੇ ਪਿਤਾ, ਚੰਗੇ ਕਰ ਇਹਨਾਂ ਸਭਨਾਂ ਰੋਗੀਆਂ ਨੂੰ। ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਵਿਸ਼ਵਾਸ ਦੇ ਨਾਲ ਜੋ ਬੇਰੁਜ਼ਗਾਰ ਨੇ, ਪਿਆਰੇ ਪਿਤਾ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾ। ਜਿਨ੍ਹਾਂ ਨੇ ਆਪਣੇ ਕਾਰੋਬਾਰ ਕਰਨੇ ਨੇ, ਉਹਨਾਂ ਦੀ ਕਾਰੋਬਾਰ ਕਰਨ ਦੇ ਵਿੱਚ ਮਦਦ ਕਰ। ਖੁਦਾਵੰਦਾ, ਜੋ ਨੌਕਰੀ ਪੇਸ਼ਾ ਕਰਨਾ ਚਾਹੁੰਦੇ ਨੇ, ਖੁਦਾਵੰਦਾ, ਉਹਨਾਂ ਦੀ ਨੌਕਰੀਆਂ ਦਾ ਇੰਤਜ਼ਾਮ ਕਰ। ਮੇਰੇ ਮਹਾਨ ਪ੍ਰਭੂ ਜੀ, ਰੁਕੇ ਹੋਏ ਕਾਰੋਬਾਰ, ਉਹਨਾਂ ਦੇ ਕਾਰੋਬਾਰ ਤੇਰੇ ਸਮਰਥੀ ਨਾਮ ਦੇ ਵਿੱਚ ਪ੍ਰਭੂ ਜੀ ਚੱਲਣ। ਮੇਰੇ ਪਿਤਾ, ਜਿਸ ਤਰ੍ਹਾਂ ਮੁਰਦਾ ਲਾਜ਼ਰ ਦੇ ਸਾਹ ਚੱਲਣ ਲਾ ਦਿੱਤੇ, ਉਸੇ ਤਰ੍ਹਾਂ ਹੀ ਇਹਨਾਂ ਦੇ ਰੁਕੇ ਹੋਏ ਕਾਰੋਬਾਰ ਤੇਰੇ ਸਾਮਰਥੀ ਨਾਮ ਦੇ ਵਿੱਚ ਚੱਲਣ। ਮੇਰੇ ਪਿਆਰੇ ਪਿਤਾ, ਜੋ ਭਾਈ ਭੈਣ ਨਸ਼ੇ ਦੀ ਭੈੜੀ ਆਤਮਾ ਨੇ ਜਕੜੇ ਹੋਏ ਨੇ, ਉਹਨਾਂ ਨੂੰ ਤੇਰੇ ਨਾਮ ਦੇ ਵਿੱਚ ਨਸ਼ੇ ਦੀ ਗੰਦੀ ਆਤਮਾ ਤੋਂ ਛੁਟਕਾਰਾ ਮਿਲੇ। ਖੁਦਾਵੰਦ, ਜਿੱਦਾਂ ਤੁਸੀਂ ਮਿਰਗੀ ਵਾਲੇ ਬੱਚੇ ਨੂੰ ਗੂੰਗੀ ਬੋਲੀ ਆਤਮਾ ਤੋਂ ਛੁਟਕਾਰਾ ਦਿੱਤਾ, ਇਹ ਨਸ਼ੇ ਦੀ ਗੰਦੀ ਭੈੜੀ ਆਤਮਾ ਤੋਂ ਇਹਨਾਂ ਭਾਈ ਭੈਣਾਂ ਨੂੰ ਛੁਟਕਾਰਾ ਦੇ। ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ। ਦਇਆ ਕਰ ਆਪਣੇ ਬੱਚਿਆਂ ਤੇ। ਮੇਰੇ ਪਿਆਰੇ ਪਿਤਾ, ਜਿਨ੍ਹਾਂ ਭੈਣਾਂ ਕੋਲ ਬੱਚੇ ਨਹੀਂ ਹੈ, ਅੱਜ ਮੈਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦਾ ਤੇਰੇ ਨਾਮ ਦੇ ਵਿੱਚ ਉਹਨਾਂ ਭੈਣਾਂ ਦੀਆਂ ਕੁੱਖਾਂ ਸੁਲੱਖਣੀਆਂ ਹੋਣ ਤੇਰੇ ਸਮਰਥੀ ਨਾਮ ਦੇ ਵਿੱਚ। ਮੇਰੇ ਪਿਆਰੇ ਪਿਤਾ, ਜਿੱਦਾਂ ਤੂੰ ਹੰਨਾ ਨੂੰ ਵੱਡੀ ਉਮਰ ਦੇ ਵਿੱਚ ਬੱਚੇ ਦਾ ਦਾਨ ਦਿੱਤਾ, ਇਹਨਾਂ ਭੈਣਾਂ ਤੇ ਵੀ ਤੇਰੀ ਆਸ਼ੀਸ਼ ਉਤਰੇ। ਖੁਦਾਵੰਦ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਭੈਣਾਂ ਨੂੰ ਬੱਚੇ ਦੀ ਆਸ਼ੀਸ਼ ਮਿਲੇ। ਮੇਰੇ ਪਿਆਰੇ ਪਿਤਾ, ਅਸੀਂ ਅਣਦੇਖੀਆਂ ਚੀਜ਼ਾਂ ਲਈ ਵਿਸ਼ਵਾਸ ਕਰਦੇ ਹਾਂ। ਮਹਾਨ ਪ੍ਰਭੂ ਜੀ, ਜਿਸ ਤਰ੍ਹਾਂ ਤੇਰਾ ਵਚਨ ਕਹਿੰਦਾ ਹੈ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਦੇ ਵਿੱਚ ਮੰਗੋਗੇ ਉਹ ਤੁਹਾਨੂੰ ਮਿਲ ਜਾਵੇਗਾ। ਮਹਾਨ ਪਰਮੇਸ਼ਵਰ, ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜੋ ਕੁਝ ਪ੍ਰਾਰਥਨਾ ਦੇ ਵਿੱਚ ਤੇਰੇ ਨਾਮ ਦੇ ਨਾਲ ਮੰਗਿਆ ਉਹ ਅਸੀਂ ਪਾ ਲਿਆ। ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ। ਪਵਿੱਤਰ ਆਤਮਾ ਜੀ, ਅਤੇ ਵਚਨ ਤੇ ਆਸ਼ੀਸ਼ ਬਰਕਤ ਦੇਣੀ, ਸਾਡੀ ਸਹਾਇਤਾ ਕੀਤੀ, ਤੇਰਾ ਧੰਨਵਾਦ। ਮਹਾਨ ਪ੍ਰਭੂ ਜੀ, ਤੁਸੀਂ ਦਇਆ ਕਰਨ ਵਾਲੇ ਪਰਮੇਸ਼ਵਰ, ਤੁਸੀਂ ਰਹਿਮ ਕਰਨ ਵਾਲੇ ਪਰਮੇਸ਼ਵਰ। ਮੇਰੇ ਪਿਤਾ ਖੁਦਾਵੰਦ, ਆਪਣੇ ਬੱਚਿਆਂ ਦਾ ਹੋਰ ਵੀ ਵੱਧ ਗਿਆਨ ਦੇ ਮੇਰੇ ਪਿਤਾ, ਤੇਰੇ ਵਚਨ ਨੂੰ ਸਮਝਣ ਵਾਲੀ ਆਤਮਾ ਦੇ। ਖੁਦਾਵੰਦਾ, ਆਪਣੇ ਗੁੱਝੇ ਭੇਤਾਂ ਨੂੰ ਜ਼ਾਹਿਰ ਕਰ ਮੇਰੇ ਮਹਾਨ ਮੇਰੇ ਪਿਆਰੇ ਪਿਤਾ। ਤੂੰ ਦਇਆ ਕਰਨ ਵਾਲਾ ਪਰਮੇਸ਼ਵਰ, ਤੂੰ ਰਹਿਮ ਕਰਨ ਵਾਲਾ ਪਰਮੇਸ਼ਵਰ ਖੁਦਾਵੰਦ। ਐ ਮੇਰੇ ਪਿਤਾ, ਅਸੀਂ ਘਟੀਏ, ਤੁਸੀਂ ਵਧੋ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਪਿਆਰੇ ਪਿਤਾ। ਖੁਦਾਵੰਦ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਸਮਰਥੀ ਨਾਮ ਨੂੰ ਮਿਲੇ। ਇਹ ਪ੍ਰਾਰਥਨਾ ਬਾਪ, ਬੇਟਾ, ਪਾਕ ਰੂਹ ਦੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।